ਬਹੁਤ ਵੱਡੀ ਖਬਰ ਆ, ਜਿਵੇਂ ਕਿ ਪਹਿਲੀ ਵਾਰ ਕਿਸੇ ਭਲਵਾਨ ਨੇ ਪੰਜਾਬ ਦੇ ਮੁੱਖ ਮੰਤਰੀ ਦੀ ਹਿੱਕ ਵਿੱਚ ਕਿੱਲ ਠੋਕ ਦਿੱਤਾ ਹੈ। ਦਰਅਸਲ ਦੇ ਵਿੱਚ ਉਹਦਾ MLA ਤੰਗ ਕਰ ਰਿਹਾ ਸੀ। ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ। ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਕ ਵਕੀਲ ਆ ਪੰਜਾਬ ਦੇ ਵਿੱਚੋਂ, ਜਿਹਨੇ ਕਿਹਾ ਕਿ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਫ੍ਰੀ ਦੇ ਵਿੱਚ ਕੇਸ ਲੜੂੰਗੀ। ਬਹੁਤ ਹੀ ਅਹਿਮ ਖਬਰ ਆ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ। ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਇਸ ਭਲਵਾਨ ਦਾ, ਤਾਂ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਇੱਕ ਪਾਸੇ ਫੌਜਾ ਸਿੰਘ ਸਰਾਰੀ ਗੱਡੀ ਲੈ ਕੇ ਜਾਂਦੇ ਨੇ ਤੇ ਉਹ ਗੱਡੀ ਭਜਾ ਕੇ ਲੰਘਾਉਂਦੇ ਨੇ ਤੇ ਉਹਨਾਂ ਨੂੰ ਚੈਲੰਜ ਕਰ ਦਿੰਦੇ ਨੇ। ਜਸ਼ਨ ਨਾਮ ਦਾ ਇੱਕ ਸਰਪੰਚ ਮਾਰਿਆ ਗਿਆ ਸੀ, ਉਹਦੇ ਪਿਓ ਨੇ, ਭਲਵਾਨ ਨੇ ਯਾਨੀ ਬਹੁਤ ਵੱਡਾ ਚੈਲੰਜ ਕਰ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਔਰ ਦੂਜੇ ਪਾਸੇ ਫੌਜਾ ਸਿੰਘ ਸਰਾਰੀ, ਯਾਨੀ ਉਹਨਾਂ ਦਾ ਕਤਲ ਹੋ ਗਿਆ ਸੀ ਤੇ ਫੌਜਾ ਸਿੰਘ ਸਰਾਰੀ ਦੇ ਸਿਰ ਲੱਗਿਆ ਸੀ। ਉਹਨਾਂ ਨੇ ਕਿਹਾ ਕਿ ਜੇ ਮਾਂ ਦਾ ਦੁੱਧ ਪੀਤਾ ਹੈ ਤਾਂ ਆਓ ਮੈਦਾਨ ਦੇ ਵਿੱਚ ਖੜੋ, ਗੱਡੀ ਭਜਾ ਕੇ ਕਿਵੇਂ ਲੈ ਕੇ ਜਾਣਾ ਸਾਡੇ ਕੋਲ ਦੀ। ਇਸ਼ਾਰਾ ਕੀਤਾ ਉਹਨੇ, ਗਲਤ ਇਸ਼ਾਰਾ ਕੀਤਾ, ਕਹਿੰਦਾ ਹੁਣ ਤੁਹਾਡਾ ਕੁਛ ਨਹੀਂ ਬਣਦਾ, ਯਾਨੀ ਤੁਹਾਡਾ ਮੁੰਡਾ ਮਾਰ ਦਿੱਤਾ ਗਿਆ, ਪਰ ਤੁਹਾਡੀ ਇੰਨੀ ਪਾਵਰ ਨਹੀਂ ਕਿ ਮੇਰੇ ਤੇ ਐਕਸ਼ਨ ਲੈ ਲਓਗੇ। ਇਹ ਫੌਜਾ ਸਿੰਘ ਸਰਾਰੀ ਦਾ ਇੱਕ ਸੰਦੇਸ਼ ਹੈ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਬਹੁਤ ਲੰਬੇ ਸਮੇਂ ਤੋਂ ਯਾਨੀ ਜੂਝ ਰਹੇ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤਾਂ ਫੌਜਾ ਸਿੰਘ ਸਰਾਰੀ ਨੂੰ ਇਸ ਭਲਵਾਨ ਦੀ ਸਿੱਧੀ ਚੇਤਾਵਨੀ ਹੈ। ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਪੰਜਾਬ ਦੇ ਅੰਦਰ ਲਗਾਤਾਰ ਯਾਨੀ ਗਿਰਦੀ ਜਾ ਰਹੀ ਹੈ, ਨਾਕਾਮ ਪੈਂਦੀ ਜਾ ਰਹੀ ਹੈ। ਔਰ ਦੂਜੇ ਪਾਸੇ ਹੁਣ ਭਲਵਾਨ ਨੇ ਜਿਹੜੀ ਚੇਤਾਵਨੀ ਦਿੱਤੀ ਹੈ, ਆ ਤੁਸੀਂ ਆਪ ਹੀ ਸੁਣ ਲਓ ਕਿ ਉਸ ਭਲਵਾਨ ਨੇ ਫੌਜਾ ਸਿੰਘ ਸਰਾਰੀ ਨੂੰ ਕੀ ਕਿਹਾ। ਕਿਹਾ ਕਿ ਮਾਂ ਦਾ ਦੁੱਧ ਪੀਤਾ ਤਾਂ ਆ ਕੇ ਇੱਥੇ ਗੱਡੀ ਮੇਰੇ ਕੋਲ ਖੜ੍ਹਾ, ਕਿਉਂਕਿ ਭਜਾ ਕੇ ਗੱਡੀ ਟਪਾਈ ਹੈ, ਤਾਂ ਉਸ ਤੋਂ ਬਾਅਦ ਇਹ ਸਾਰਾ ਵਿਵਾਦ ਖੜ੍ਹਾ ਹੋਇਆ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਹੈ। ਸੁਣੋ।
ਫੌਜਾ ਸਿੰਘ ਸਰਾਰੀ, ਜੇ ਮਾਂ ਦਾ ਦੁੱਧ ਪੀਤਾ ਈ ਤੇ ਗੱਡੀ ਮੋੜ ਕੇ ਲਿਆ ਪਿਛਾਂਹ। ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ, ਜੇ ਤੂੰ ਮਾਂ ਦੁੱਧ ਪੀਤੇ, ਗੱਡੀ ਮੋੜ ਕੇ ਪਿਛਾਂਹ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ ਹੈ। ਇੱਧਰੋਂ ਫੌਜਾ ਸਿੰਘ ਆਇਆ ਤੇ ਫੌਜਾ ਸਿੰਘ ਲੰਘ ਕੇ ਗਿਆ ਤੇ ਸੰਗਤਾਂ ਨੇ ਵੇਖ ਹੀ ਲੈਣਾ ਸੀ। ਉਹਨਾਂ ਵੇਖਿਆ ਵੀ ਫੌਜਾ ਸਿੰਘ ਲੰਘ ਗਿਆ ਸੀ, ਸਾਰੇ ਐਂ ਤੈਂ ਭੜਕੇ। ਮੈਂ ਆਖਿਆ, ਕੋਈ ਨਹੀਂ, ਠੰਡੇ ਹੋ, ਲੰਘ ਗਿਆ, ਕੋਈ ਗੱਲ ਨਹੀਂ। ਇਹ ਅਗਲੇ ਚੌਂਕ ਤੋਂ ਗੱਡੀ ਨਾ ਅਗਾਂਹ ਜਾ ਕੇ, ਅੱਗੋਂ ਨਿਆਣੇ ਚਾਰ ਸੜਕਾਂ ਨੇ ਉੱਥੇ ਪੁਲ ਦੇ ਥੱਲੇ, ਅਗਾਂਹ ਜਾ ਕੇ ਗੱਡੀ ਤੇ ਅੱਗੋਂ ਨਾ ਗੱਡੀ ਫੇਰ ਪਿੱਛੇ ਮੋੜ ਕੇ ਲਿਆ ਬੜੀ ਤੇਜ਼।
ਜਾਣ ਬੁੱਝ ਕੇ ਮੋੜ ਕੇ ਲਿਆਇਆ?
ਜਾਂ ਇਹ ਸਾਡੇ ਤਾਂ ਸਮਝ ਦੇ ਵਿੱਚ ਜਾਣ ਬੁੱਝ ਕੇ ਮੋੜ ਕੇ ਲਿਆ। ਜਦੋਂ ਮੇਰੇ ਨੇੜੇ ਆਇਆ ਤੇ ਮੈਨੂੰ ਆਂਹਦਾ, ਇਹਨੇ ਇਸ਼ਾਰਾ ਕੀਤਾ ਹੈ।
ਫੌਜੇ ਨੇ?
ਫੌਜੇ ਨੇ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਹੈ ਵੀ ਇਹ ਆਂਹਦਾ ਵੀ ਤੁਹਾਡਾ ਕੁਛ ਨਹੀਂ ਬਣਨਾ। ਇਹਨੇ ਤਾਂ ਜੇ ਬੁਲਾਉਣਾ ਹੋਵੇ ਨਾ ਕਿਸੇ ਨੂੰ ਗੱਡੀ ਦੇ ਵਿੱਚ ਜਾਂਦਿਆਂ ਨੂੰ, ਤੇ ਉਹਨੂੰ ਜੋ ਨਾ ਐਂ ਕਰਕੇ ਬੁਲਾਈਦਾ ਹੈ। ਤੇ ਜੇ ਕਿਸੇ ਨੂੰ ਇਸ਼ਾਰਾ ਕਰਨਾ ਹੋਵੇ, ਮਤਲਬ ਵੀ ਕੋਈ ਨਾ ਚੀਜ਼ ਦੇਣੀ ਹੋਵੇ, ਉਹਨੂੰ ਐਂ ਕਰੀਦਾ ਵੀ ਇਹ ਹੁਣ ਇਹ MLA ਫੌਜਾ ਸਿੰਘ ਸਰਾਰੀ।
ਇਹ MLA ਨੇ ਕੀਤਾ।
ਇੱਕ ਗਲਤ ਇਸ਼ਾਰਾ ਤੁਹਾਨੂੰ ਕਰਕੇ ਮਤਲਬ ਵੀ ਤੁਸੀਂ ਜੋ ਮਰਜ਼ੀ ਕਰ ਲਓ, ਇਹਦਾ ਮਤਲਬ ਇਹ ਹੋਇਆ?
ਇਹਦਾ ਮਤਲਬ ਇਹ ਹੋਇਆ ਹੁੰਦਾ ਵੀ ਤੁਸੀਂ ਮੇਰਾ ਜੋ ਮਰਜ਼ੀ ਵੀ ਕਰ ਲਓ, ਮੇਰਾ ਕੁਝ ਨਹੀਂ ਵਿਗੜਦਾ। ਫੌਜਾ ਸਿੰਘ ਸਰਾਰੀ ਨੇ ਕਿਹਾ, ਮੈਂ ਹਾਂ ਫੌਜਾ ਸਿੰਘ ਸਰਾਰੀ, ਜੇ ਮਾਂ ਦਾ ਦੁੱਧ ਪੀਤਾ ਈ ਤੇ ਗੱਡੀ ਮੋੜ ਕੇ ਲਿਆ ਪਿਛਾਂ।
ਅੱਛਾ।
ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ, ਜੇ ਤੂੰ ਮਾਂ ਦੁੱਧ ਪੀਤੇ, ਗੱਡੀ ਮੋੜ ਕੇ ਪਿਛਾਂ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ ਹੈ। ਜੇ ਖਾੜੇ ਦੇ ਵਿੱਚ ਭਲਵਾਨ ਚੁੱਕ ਕੇ ਨਾ ਸੱਟੇ ਤੈਨੂੰ, ਤੇ ਫੇਰ ਆਖੀਂ।
ਤਾਂ ਬੀਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਕਿ ਸਰਪੰਚ ਜਸ਼ਨ ਦਾ ਕਤਲ ਹੁੰਦਾ ਹੈ ਤੇ ਫੌਜਾ ਸਿੰਘ ਸਰਾਰੀ ਇਹਨਾਂ ਦਾ ਇੱਕ MLA ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਹੈ, ਉਹਦੇ ਸਿਰ ਲੱਗਦੀ ਹੈ ਪੂਰੀ ਗੱਲ। ਤਾਂ ਭਗਵੰਤ ਮਾਨ ਸਰਕਾਰ ਨੂੰ ਲਗਾਤਾਰ ਚੇਤਾਵਨੀਆਂ ਮਿਲ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ। ਤਾਂ ਇੱਕ ਭਲਵਾਨ ਸੀ ਜਿਹੜਾ ਕਿ ਜਸ਼ਨ ਸਰਪੰਚ ਦਾ ਪਿਤਾ ਸੀ, ਉਹਨੇ ਸਿੱਧਾ ਹੀ ਚੈਲੰਜ ਕਰ ਦਿੱਤਾ, ਯਾਨੀ ਗੱਡੀ ਭਜਾ ਕੇ ਉਹਦੇ ਕੋਲੋਂ ਲੈ ਜਾਂਦਾ ਹੈ ਤੇ ਉਹ ਸਿੱਧਾ ਇਸ਼ਾਰਾ ਕਰਦਾ ਉਂਗਲ ਦੇ ਨਾਲ, ਕਹਿੰਦਾ ਤੁਹਾਡਾ ਕੁਝ ਨਹੀਂ ਬਣਦਾ, ਯਾਨੀ ਸਾਡੀ ਪਾਵਰ ਆ, ਸਾਡੀ ਸਰਕਾਰ ਹੈ। ਇਹ ਕਤਲ ਦਾ ਮਾਮਲਾ ਸੀ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਇੱਕ ਕਤਲ ਹੁੰਦਾ ਹੈ ਕਮਲ ਕੌਰ ਦਾ, ਉਹਦੇ ਵਿੱਚ ਨਾਮਜ਼ਦ ਕੀਤੇ ਜਾਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਤਾਂ ਇੱਕ ਵਕੀਲ ਆ ਪੰਜਾਬ ਦੇ ਵਿੱਚੋਂ, ਜਿਹੜੀ ਕਿ ਉਹਦੇ ਖਿਲਾਫ ਕਈ ਵਾਰ ਕੰਪਲੇਂਟਾਂ ਵੀ ਪਾਈਆਂ ਕੋਰਟ ਦੇ ਵਿੱਚ, ਤਾਂ ਉਸ ਦੇ ਉੱਤੇ ਵੀ ਕੋਈ ਰਿਐਕਸ਼ਨ ਪੰਜਾਬ ਦੀ ਪੁਲਿਸ ਜਾਂ ਫਿਰ ਕੋਰਟ ਬੰਨੀਓਂ ਨਹੀਂ ਆਇਆ ਸੀ। ਤਾਂ ਜਿਹੜੀ ਇਹ ਵਕੀਲ ਹੈ, ਇਹਦਾ ਕਹਿਣਾ ਕੀ ਹੈ ਵੀ ਤੁਹਾਨੂੰ ਮੈਂ ਸੁਣਾ ਦਿੰਦਾ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਇਹ ਕੇਸ ਲੱਗਿਆ ਕਿ ਭਾਈ ਉਹਨਾਂ ਨੇ ਮਾਰੀ ਹੈ, ਉਹਦੇ ਸਾਥੀ ਵੀ ਫੜੇ ਗਏ ਨੇ। ਫਿਲਹਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਹਲੇ ਪੁਲਿਸ ਦੀ ਗ੍ਰਿਫਤ ਚੋਂ ਦੂਰ ਹੈ। ਇਹ ਵਕੀਲ ਕੀ ਕਹਿੰਦੀ ਹੈ? ਕਹਿੰਦੀ ਮੈਂ ਫ੍ਰੀ ਦੇ ਵਿੱਚ ਕੇਸ ਲੜੂੰਗੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਹ ਗੰਦ ਕਿਸੇ ਨਾ ਕਿਸੇ ਨੇ ਤਾਂ ਸਾਫ਼ ਕਰਨਾ ਸੀ, ਕਰਤਾ ਜਿਹਨੇ ਕਰਨਾ ਸੀ। ਲੱਖਾਂ ਫਾਲੋਅਰ ਹੋਣ ਤੇ ਸੰਸਕਾਰ ਕਰਨ ਸਮੇਂ ਸਿਰਫ ਪਰਿਵਾਰ ਹੋਵੇ, ਰਿਸ਼ਤੇਦਾਰ ਵੀ ਨਾ ਹੋਣ। ਮੈਂ ਇੱਕ ਵਕੀਲ ਦੇ ਤੌਰ ਤੇ ਦੇਖਾਂ ਤੇ ਮਰਡਰ ਕਦੇ ਵੀ ਜਸਟੀਫਾਈਡ ਨਹੀਂ ਹੁੰਦੇ, ਠੀਕ ਆ, ਪਰ ਇੱਕ ਸਿੱਖ ਹੋਣ ਦੇ ਨਾਤੇ ਜੇ ਦੇਖਾਂ ਤਾਂ ਸੋਧੇ ਹਮੇਸ਼ਾ ਜਸਟੀਫਾਈਡ ਹੁੰਦੇ। ਉਹ ਬੱਚੇ ਨੂੰ ਭੂਆ ਕਹਿ ਰਹੇ, "ਭੂਆ ਇਹ ਬਣ ਕੇ ਦਿਖਾਓ, ਉਹ ਬਣ ਕੇ ਦਿਖਾਓ।" ਉਹ ਬੱਚਿਆਂ ਦਾ ਕੀ ਅਸਰ, ਉਹਨਾਂ ਦੀ ਮਾਨਸਿਕਤਾ ਕੀ ਹੋਊਗੀ? ਕਿਸੇ ਬੱਚੇ ਨੂੰ ਆਪਣੇ ਅੰਡਰਗਾਰਮੈਂਟਸ ਫੜਾਈ ਫਿਰਦੀ ਆ। ਠੀਕ ਆ, ਉਹਨੂੰ ਸਮਝਾਇਆ ਸੀ ਨਾ ਅੰਮ੍ਰਿਤਪਾਲ ਮਹਿਰੋਂ ਨੇ, ਤੇ ਵੀਰ ਜੀ ਦੇ ਸਮਝਾਉਣ ਤੋਂ ਬਾਅਦ ਉਹ ਸਮਝੇ। ਜਿਹੜੀ ਉਹਦੀ ਇੱਕ ਐਡਵਰਟਾਈਜ਼ਮੈਂਟ ਸੀਗੀ ਕਿਸੇ ਵੈਦ ਦੀ, ਉਸ ਕਰਕੇ ਪਰਿਵਾਰ ਬਰਬਾਦ ਹੋਇਆ। ਇੱਕ ਭਰਾ ਨੇ ਉਹ ਦੇਖ ਕੇ ਦਵਾਈ ਮੰਗਾਈ, ਉਹ ਭਰਾ ਆਪਣੀ ਭੈਣ ਦਾ ਸ਼ੋਸ਼ਣ ਕਰਨ ਲੱਗ ਗਿਆ।
ਯਾਨੀ ਵੀਡੀਓ ਬਹੁਤ ਲੰਬੀ ਹੈ, ਪਰ ਇਹ ਜਿਹੜੀ ਵਕੀਲ ਹੈ, ਇਹ ਉਹਦੇ ਬਾਰੇ ਕਹਿ ਰਹੀ ਹੈ ਜਿਹੜੀ ਕਮਲ ਕੌਰ ਮਾਰੀ ਗਈ ਹੈ, ਉਹਦਾ ਅਸਲੀ ਨਾਮ ਕੰਚਨ ਤਿਵਾਰੀ ਸੀ। ਤਾਂ ਉਸ ਕੇਸ ਦੇ ਵਿੱਚ ਇਹ ਵਕੀਲ ਕਹਿੰਦੀ ਕਿ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕੇਸ ਫ੍ਰੀ ਦੇ ਵਿੱਚ ਲੜੂੰਗੀ। ਯਾਨੀ ਹੋਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਕਹਿੰਦੀ ਗੰਦ ਪਾ ਰੱਖਿਆ ਸੀ, ਇਸ ਗੰਦ ਨੂੰ ਕਹਿੰਦੀ ਚੱਕਿਆ ਗਿਆ, ਬਹੁਤ ਚੰਗਾ ਹੋਇਆ। ਔਰ ਦੂਜੇ ਪਾਸੇ ਸਵਾਲ ਇਹ ਵੀ ਉੱਠਿਆ ਕਿ ਭਾਈ ਜਿਹਦੇ ਲੱਖਾਂ ਫਾਲੋਅਰਸ ਸੀ, ਕਹਿੰਦੇ ਉਹਦੇ 4 ਲੱਖ ਤੋਂ ਵੱਧ ਉਹਦੇ ਸਬਸਕ੍ਰਾਈਬਰ ਸੀ, ਫੇਸਬੁੱਕ ਤੇ ਵੀ ਸੀ, ਯੂਟਿਊਬ ਤੇ ਸੀ, ਬਹੁਤ ਸਾਰੇ ਯਾਨੀ ਇੰਸਟਾਗ੍ਰਾਮ ਤੇ ਵੀ ਸੀ। ਤਾਂ ਜਦੋਂ ਕਹਿੰਦੇ ਉਹਦਾ ਸੰਸਕਾਰ ਕੀਤਾ ਗਿਆ ਤਾਂ ਉਹਦੇ ਘਰ ਦੇ ਪਰਿਵਾਰ ਦੇ ਸਿਵਾਏ ਉਹਨਾਂ ਦਾ ਕੋਈ ਹੋਰ ਮੈਂਬਰ ਵੀ ਰਿਸ਼ਤੇਦਾਰ ਨਹੀਂ ਆਇਆ ਸੀ। ਇਹ ਵੀ ਬਹੁਤ ਵੱਡਾ ਸਵਾਲ ਆ। ਔਰ ਇਸ ਦੀ ਸਿੱਖ ਦੂਜੇ ਲੋਕਾਂ ਨੂੰ ਵੀ ਜਾਂਦੀ ਆ ਕਿ ਜਿਹੜੇ ਇਹੋ ਜਿਹੇ ਕਿਰਦਾਰ ਦੇ ਲੋਕ ਹੁੰਦੇ ਨੇ, ਜਿਹੜੇ ਅੱਜ ਵੀ ਅਸ਼ਲੀਲ ਵੀਡੀਓ ਕੁੜੀਆਂ ਮੁੰਡੇ ਬਣਾ ਰਹੇ ਨੇ, ਉਹਨਾਂ ਨੂੰ ਇਸ ਗੱਲ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਹੈ ਕਿ ਇੱਕ ਤਾਂ ਇਹਦੀ ਮੌਤ ਇਸ ਦੀ ਵਜ੍ਹਾ ਦੇ ਨਾਲ ਹੋਈ ਹੈ, ਜਿਹੜੀਆਂ ਅਸ਼ਲੀਲ ਵੀਡੀਓ ਬਣਾਉਂਦੀ ਸੀ, ਔਰ ਦੂਜੇ ਪਾਸੇ ਉਹਦੇ ਕਿਰਦਾਰ ਦੀ ਵਜ੍ਹਾ ਦੇ ਨਾਲ ਉਹਦੇ ਮਰਨ ਦੇ ਉੱਤੇ ਵੀ ਕੋਈ ਬੰਦਾ ਜਾਂ ਕੋਈ ਪਸ਼ੂ ਪੰਛੀ ਵੀ ਨਹੀਂ ਗਿਆ। ਦੇਖੋ ਕਿਸ ਕਦਰ ਉਹਦਾ ਕਿਰਦਾਰ ਮਰਿਆ ਔਰ ਖੁਦ ਵੀ ਮਰੀ ਹੈ, ਔਰ ਲੋਕ ਕਮੈਂਟਾਂ ਦੇ ਵਿੱਚ ਵੀ ਗਾਲਾਂ ਕੱਢ ਰਹੇ ਨੇ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਉਹ ਵੀ ਐਕਸ਼ਨ ਨਹੀਂ ਲੈ ਰਹੀ। ਕਿਉਂ ਨਹੀਂ ਲੈ ਰਹੀ? ਕਿਉਂਕਿ ਜਿੰਨੇ ਵੀ ਅਸ਼ਲੀਲਤਾ ਫੈਲਾਉਣ ਵਾਲੇ ਲੋਕ ਨੇ, ਜਿਵੇਂ ਨਸ਼ਿਆਂ ਦੇ ਖਿਲਾਫ ਯੁੱਧ ਚਲਾਇਆ ਭਗਵੰਤ ਮਾਨ ਨੇ, ਜੇਕਰ ਇਹਨਾਂ ਦੇ ਪ੍ਰਤੀ ਇੱਕ ਯੁੱਧ ਚਲਾ ਦੇਵੇ ਕਿ ਭਾਈ ਜੇਕਰ ਕਿਸੇ ਦੀ ਵੀਡੀਓ ਅਸੀਂ ਅਕਾਊਂਟ ਦੇ ਉੱਤੇ, ਕਿਸੇ YouTube ਤੇ ਜਾਂ ਕੋਈ Facebook ਤੇ ਜਾਂ Instagram ਦੇ ਉੱਤੇ ਗਲਤ ਵੀਡੀਓ ਵੇਖ ਲਈ ਤੇ ਉਹਦੇ ਖਿਲਾਫ ਅਸੀਂ ਵੱਡੇ ਤੋਂ ਵੱਡਾ ਐਕਸ਼ਨ ਲਵਾਂਗੇ। ਇਹਦੇ ਉੱਤੇ ਕਾਨੂੰਨ ਬਣਾ ਕੇ ਲੈ ਕੇ ਆਉਣਾ ਚਾਹੀਦਾ ਪੂਰੀ ਸਰਕਾਰ ਨੂੰ, ਔਰ ਇਹਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ। ਹੋਰ ਵੀ ਜਥੇਬੰਦੀਆਂ ਜਾਂ ਫਿਰ ਹੋਰ ਵਿਰੋਧੀ ਪਾਰਟੀਆਂ ਇਸ ਗੱਲ ਦੇ ਹੱਕ ਦੇ ਵਿੱਚ ਆ ਕੇ ਵੱਡੇ ਪੱਧਰ ਦੇ ਉੱਤੇ ਕਾਨੂੰਨ ਬਣਾਉਣ ਦੀ ਗੱਲ ਚੱਕਣੀ ਚਾਹੀਦੀ ਹੈ, ਕਿਉਂਕਿ ਇਹ ਪੰਜਾਬ ਨੂੰ ਇੱਕ ਪਾਸੇ ਕਿਹਾ ਜਾਂਦਾ, ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉਸੇ ਧਰਤੀ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਨੰਗਾ ਨਾਚ ਨੱਚਿਆ ਜਾਂਦਾ ਹੈ ਇਹੋ ਜਿਹੀਆਂ ਕੁੜੀਆਂ ਦੁਆਰਾ, ਤਾਂ ਫੇਰ ਪੰਜਾਬ ਦੀ ਦਸ਼ਾ ਕੀ ਹੁੰਦੀ ਹੈ, ਉਹ ਅੱਜ ਤੁਸੀਂ ਸਾਰੇ ਦੇਖ ਰਹੇ ਹੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।